ਇਹ ਰਾਤ ਸਰ 12 ਕੁ ਵਜੇ ਦਾ ਟਾਈਮ ਸੀਗਾ। ਮੁੰਡਾ ਬਾਥਰੂਮ ਕੰਮ ਗਿਆ ਵਾ। ਜਦੋਂ ਗਿਆ ਵਾ ਤੇ ਉਹਨੇ ਵੇਖਿਆ ਤੇਂਦੂਆ ਕੰਧ ਦੇ ਉੱਪਰ ਤੇ ਆਂਦਾ, ਡੈਡੀ, ਜਿਹੜਾ ਕਹਿੰਦੇ ਸੀ ਦਿਨੇ ਰੌਲਾ ਪੈਂਦਾ ਸੀ, ਉਹ ਆ ਗਿਆ ਜੀ। ਉਹਨੇ ਡਾਂਗ ਚੁੱਕ ਕੇ ਉਹਦੇ ਲੱਗਾ ਮਾਰਨ, ਉਹਨੇ ਪਰ ਖਿੱਚ ਕੇ ਡਾਂਗ ਲੈ ਗਿਆ, ਉਹਦੇ ਮੋਢੇ ਤੇ ਉੱਤੇ ਵੀ ਸੱਟ ਲੱਗ ਗਈ।
ਡਾਂਗ ਕੌਣ ਖਿੱਚ ਕੇ ਲੈ ਗਿਆ?
ਤੇਂਦੂਆ।
ਇਹ ਤੇਂਦੂਏ ਨੇ ਡਾਂਗ?
ਹਾਂਜੀ, ਅਸੀਂ ਚੀਤਾ ਕਹੀ ਜਾਂਦੇ ਹਾਂ, ਹੈ ਤੇਂਦੂਆ। ਤੇ ਲਾਲਾ ਚਲੋ ਨੁਕਸਾਨ ਤੋਂ ਬਚ ਗਏ ਆ, ਅਸੀਂ ਰੌਲਾ ਪਾਤਾ, ਚੱਲ ਗਿਆ।
ਤੁਸੀਂ ਵੀ ਵੇਖਿਆ?
ਹਾਂਜੀ, ਅਸੀਂ ਜਦੋਂ ਦੋਹਰੇ ਝਪਟ ਮਾਰਨ ਲੱਗਾ, ਉੱਤੇ ਕੰਧ ਦੇ ਉੱਤੇ ਪੌੜ ਰੱਖੇ ਆ, ਉਦੋਂ ਵੇਖਿਆ। ਪਹਿਲਾਂ ਨਹੀਂ, ਪਹਿਲਾਂ ਮੁੰਡੇ ਨੇ ਆਣ ਕੇ ਡਾਂਗ ਮਾਰੀ ਆ, ਖਿੱਚ ਕੇ ਲੈ ਗਿਆ।
ਦਹਾੜ ਤੋਂ ਪਤਾ ਲੱਗਾ, ਉਹਦੀ ਆਵਾਜ਼ ਤੋਂ ਪਤਾ ਲੱਗਾ ਵੀ ਇਹ ਪੈਣ ਲੱਗਾ ਵਾ ਜਾਂ?
ਨਹੀਂ, ਪੈਣ ਲੱਗਾ ਵੇਖਿਆ।
ਪੈਣ ਲੱਗਾ।
ਹਾਂਜੀ।
ਫਿਰ ਇਹ ਪਿੰਜਰਾ ਕਿਹਨੇ ਲਾਇਆ?
ਪਿੰਜਰਾ ਇਹ ਇੱਕ ਇਹਨਾਂ ਨੇ ਲਾਇਆ, ਮਹਿਕਮੇ ਵਾਲਿਆਂ ਨੇ।
ਜੰਗਲਾਤ?
ਹਾਂਜੀ, ਕੈਮਰਾ ਵੀ ਲਾ ਕੇ ਗਏ ਓਏ।
ਅੱਛਾ।
ਹਾਂਜੀ, ਕੈਮਰੇ ਵੀ ਲਾਏ ਆ ਤੇ ਚਲੋ ਗਾੜੀ ਬਚਾ ਰਵੇ।
ਹੁਣ ਪਿੰਡ 'ਚ ਕੀ ਕੀ ਨੁਕਸਾਨ ਕਰਕੇ ਗਏ?
ਪਿੰਡ 'ਚ ਇੱਕ ਲਾਗੇ ਗੁਆਂਢੀਆਂ ਦੀ ਬੱਕਰੀ ਇੱਕ ਦਿਨ ਪਹਿਲਾਂ ਖਾਧੀ ਆ ਤੇ ਕੱਲੀਆਂ ਹੀ ਪਿੰਜਰ ਹੀ ਰਹਿਣ ਤਾ ਉਹਦਾ। ਇੱਕ ਇਹ ਨੁਕਸਾਨ ਕੀਤਾ, ਇੱਕ ਰਣਜੀਤ ਦਾ ਕੱਟੀ ਵੀ ਖਾਧੀ ਆ ਪੱਠੇ ਲਾਗੇ। ਹਾਂਜੀ, ਹਾਂਜੀ, ਇਹ ਥੋੜ੍ਹੇ ਥੋੜ੍ਹੇ ਹਟਵੇਂ ਹੀ ਹੋਏ ਆ ਕਾਰਨ। ਤੇ ਰੌਲਾ ਪਹਿਲੇ ਚਿਰਾਂ ਤੋਂ, ਅਸੀਂ ਆਪ ਨਹੀਂ ਸੱਚ ਮੰਨਦੇ। ਅੱਜ ਉਹ ਲਾਗੋਂ ਬੱਕਰੀ ਖਾਧੀ, ਇਹਦਾ ਮੁਲਾਜ਼ਮ ਕੀਤਾ ਵਾ ਤੇ ਉਹਦੇ 'ਚ ਵੀ ਤੁਹਾਡੇ ਮਹਿਕਮੇ ਵਾਲੇ ਦੱਸਦੇ ਵੀ ਠੀਕ ਆ, ਸੱਚ ਵਾ। ਹਾਂਜੀ।
ਤੇ ਇਹ ਜਿਹੜੇ ਫਿਰ ਖੰਭ ਖੁੰਭ ਖਲੇਰੇ?
ਇਹ ਕੁੱਕੜ ਰੱਖੇ ਵਿੱਚ।
ਅੱਛਾ।
ਆਂਦੇ ਕੁਛ ਨਾ ਕੁਛ ਵਿੱਚ ਮਾਸ ਪਾਓ ਤੇ ਕੁਛ ਨਾ ਕੁਛ ਆ ਜਾਏਗਾ। ਤੇ ਪਰ ਨਹੀਂ ਕੋਈ ਆਇਆ।
ਉਡੀਕ ਹੈਗੀ।
ਹਾਂਜੀ, ਉਡੀਕ ਨਹੀਂ, ਹੁਣ ਨਹੀਂ, ਹੁਣ ਅਸੀਂ ਆਪ ਆਖਿਆ, ਅਸੀਂ ਕਿਹਾ ਲੈ ਜਾਓ ਪਿੰਜਰਾ। ਹੁਣ ਕਣਕਾਂ ਵੱਢੀਆਂ ਗਈਆਂ, ਵਿਹਲ ਹੋ ਗਿਆ ਵਾ, ਡਰ ਕੋਈ ਨਹੀਂ। ਪਹਿਲਾਂ ਖੇਤੀ ਸੀ ਜਿੱਦਾਂ ਤੇ ਉਹ ਲੁਕ ਕਿਤੇ ਵੀ ਸਕਦਾ ਸੀ, ਡਰ ਤੇ ਹੈ ਹੀ ਨਾ।
ਤੇ ਹੁਣ ਪਿੰਡ 'ਚ ਕਿੰਨੀ ਕੁ ਦਹਿਸ਼ਤ ਆ ਉਹਦੀ?
ਨਹੀਂ, ਪਿੰਡ 'ਚ ਤੇ ਨਹੀਂ, ਹੁਣ ਤੇ ਆਮ ਲੋਕਾਂ 'ਚ ਸਾਰੇ ਕੋਈ ਕਹਿ ਦਿੰਦਾ ਇੱਧਰ ਆ ਗਿਆ, ਇੱਧਰ ਆ ਗਿਆ, ਪਤਾ ਨਹੀਂ ਹੁਣ ਜਿੰਨਾ ਕੁ ਸਾਡੇ ਨਾਲ ਵਾਪਰੀ ਅਸੀਂ ਇੰਨਾ ਕੁ ਵੇਖਿਆ। ਚਲੋ ਕਿਸੇ ਦਾ ਵੀ ਨੁਕਸਾਨ ਨਾ ਹੋਵੇ, ਭਲਾ ਹੀ ਹੋਵੇ ਸਭ ਦਾ।
ਆਏ ਹੁਣੇ ਆਂਦੇ ਕਾਦੀ ਵੀ ਇਹ ਫਿਰਦੀ ਆ, ਉਹ ਹਾਂ ਆਖਣ ਡਏ।
ਅੱਛਾ।
ਉਹ ਆਂਦੇ ਕਾਦੀ ਵੀ ਬੜਾ ਰੌਲਾ ਪਿਆ ਵਾ।
ਅੱਛਾ। ਨਹੀਂ, ਕਿੰਨੇ ਵਜੇ ਕਰਦੀਆਂ ਕੋਈ ਆਵਾਜ਼ ਹੀ ਕੋਈ ਨਹੀਂ ਆਈ।
ਪਤਾ।
ਮੈਂ ਤੇ ਵੇਖੀ ਫੋਟੋ ਵੀ ਜੀ, ਮੈਂ ਹੈਰਾਨ ਹੀ ਹੋ ਗਿਆ ਕਿ ਉਹ ਸਿਰ ਉਹਦੇ ਨਾਲ ਵੱਜਾ, ਇਹਦੇ ਨਾਲ ਵੱਜਾ ਰਹਿ ਗਿਆ।
ਸਿਰ ਆਵੇ ਐ ਕੁੰਡੇ ਨਾਲ ਵੱਜਾ।
ਹਾਂ, ਤੇ ਤੇ ਪੈਰ ਉਹਦਾ ਇੱਥੇ ਕੁ ਰਹਿ ਗਿਆ।
ਓਦਾਂ ਹੀ ਵੱਜਾ ਤੇ ਸਿਰ ਇੱਥੇ ਪਿਆ ਵਾ। ਤੇ ਐਸ ਰੁੱਖ ਨੂੰ ਲੰਮੀ ਉਹ ਰੀੜ੍ਹ ਦੀ ਹੱਡੀ ਸੀ, ਕੋਈ ਲੱਤਾਂ ਨਹੀਂ, ਕੋਈ ਪੈਰ, ਕੁਛ ਨਹੀਂ ਰਹਿਣ ਦਿੱਤਾ। ਬਸ ਆਹ ਰੀੜ੍ਹ ਦੀ ਹੱਡੀ।
ਰੀੜ੍ਹ ਦੀ ਹੱਡੀ।
ਹਾਂ, ਤੇ ਬਸ ਸਿਰ ਹੀ ਉਹਦਾ।
ਤੇ ਫਿਰ ਘਰੋਂ ਬਾਹਰ ਆਉਣਾ ਜਾਣਾ ਮੁਸ਼ਕਲ ਹੋਣਾ।
ਬੜਾ ਮੁਸ਼ਕਲ ਹੈ। ਗੁਰਦੁਆਰੇ ਜਾਈਦਾ ਤੇ ਗੁਰਦੁਆਰੇ ਸ਼ਾਮਾਂ ਜਾ ਕੇ ਘੜੀ ਕੁ ਸਿਮਰਨਾ ਕਰੀਦਾ ਸੀ। ਹਾਂ। ਤੇ ਹੁਣ ਗੁਰਦੁਆਰੇ ਵੀ ਨਹੀਂ ਜਾਈਦਾ।
ਚਲੋ, ਬਹੁਤ ਤੁਹਾਡਾ। ਉਧਰ ਆ ਜਾਨਵਰ ਅੱਛਾ, ਇਹਨਾਂ ਨੂੰ ਨਹੀਂ ਕੁਛ ਕਿਹਾ ਉਹਨੇ?
ਇਹ ਜਾਨਵਰ ਇੱਥੇ ਬੱਝੇ। ਨਾ, ਇਹਨਾਂ ਨੂੰ।
ਪਰ ਇਹ ਡਰ ਗਏ ਹੋਣਗੇ।
ਉਦੋਂ ਦੇ ਡਰੇ ਆ, ਇਹ ਤਾਂ ਇੰਨਾ ਡਿੰਗਦੇ ਆ ਤੇ ਜਦੋਂ ਅਸੀਂ ਅੰਦਰ ਬੰਨ੍ਹ ਲਏ ਤੇ ਸ਼ਾਂਤ ਹੋ ਜਾਂਦੇ ਆ।
ਹਾਂ, ਕਿਉਂਕਿ ਗਊ ਆ ਨਾ, ਇਹ ਵੈਸੇ
ਸ਼ਾਮੀਂ ਜਾ ਕੇ ਅਸੀਂ ਅੰਦਰ ਵਾੜ ਦਿੰਦੇ ਆ ਨਾ, ਤੇ ਸ਼ਾਂਤ ਹੋ ਜਾਂਦੇ ਆ।
ਇਹ ਫਿਰ ਇਹ ਗਾਈ ਨੂੰ ਪਤਾ ਲੱਗ ਗਿਆ ਫਿਰ ਉਦੋਂ ਦਾ ਵੀ ਇਹ ਮਾਰ ਗਿਆ ਉਹ।
ਨਹੀਂ, ਨਹੀਂ, ਉਹਦਾ।
ਪਾ ਕੇ ਵੇਖ ਲਈਏ। ਹੈਂ? ਵੇਖ ਲਈਏ ਚਲਾ ਕੇ ਜੇ ਗੱਲ ਬਣੀ। ਚਲਾ ਕੇ ਵੇਖਾਂ।
ਆਹ।
ਬੜੀ ਜ਼ੋਰ ਨਾਲ ਹੋਰ ਚਲਾਵਾਂ?
ਪੂਰਾ।
ਤੂੰ ਉੱਥੇ ਭਰਨਾ, ਉੱਥੇ ਭਰ ਲਈਏ, ਨਹੀਂ ਤੇ।
ਨਹੀਂ, ਨਹੀਂ, ਕੋਈ ਨਹੀਂ।
ਨਹੀਂ, ਉੱਥੇ ਭਰ ਲਈਏ, ਫਿਰ ਜਾਈਏ ਉੱਥੇ।
ਆਹੋ, ਉੱਥੇ ਲੈ ਆਓ।
ਹੋਰ ਲਾ ਕੇ ਨਾ ਉਹਦੇ।
ਚਲੋ।